ਹਾਂਜੀ, ਕੀ ਹਾਲ ਚਾਲ ਨੇ? ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਹਨਾ, ਆਪਣੇ ਕੋਲੇ ਨਾ ਵੀਰੇ ਇੱਕ ਲੇਬਰ ਵਾਲਾ ਬੰਦਾ ਆਇਆ ਹੈਗਾ। ਜੇ ਕਿਸੇ ਭਰਾ ਨੂੰ ਲੇਬਰ ਵਾਲੇ ਬੰਦੇ ਦੀ ਲੋੜ ਆ, FAMILY ਵਾਲਾ ਬੰਦਾ, ਬੁਲਾਵਾਂ ਮਾੜਾ। ਸਰਵੇਸ਼, ਸਰਵੇਸ਼, ਆਨਾ ਇੱਧਰ। ਤੇ ਆ ਜਾ। ਆਹ ਬੰਦਾ ਆਇਆ ਆਪਣੇ ਕੋਲ ਲੇਬਰ ਵਾਲਾ, ਜੇ ਕਿਸੇ ਨੂੰ ਚਾਹੀਦਾ, FAMILY ਵਾਲਾ ਬੰਦਾ, ਪੁਰਾਣਾ ਐਕਸਪੀਰੀਅੰਸ ਵਾਲਾ ਬੰਦਾ ਹੈਗਾ, ਵਧੀਆ, ਹਨਾ। ਕਿੰਨੇ ਤੱਕ ਚੂਚਾ ਸਾਂਭ ਲੇਗਾ?
10,000।
10,000 ਚੂਚਾ ਸਾਂਭ ਲੇਗਾ? 10,000 ਚੂਚਾ ਸਾਂਭ ਲੈਣਗੇ ਜੇ ਕਿਸੇ ਨੂੰ ਲੋੜ ਹੈ, ਹਨਾ। ਤੇ ਬਸ ਆਪਣੇ ਕੋਲੇ ਐ ਮੰਨੋ ਵੀ ਅੱਜ ਕੱਲ੍ਹ ਦੇ ਵਿੱਚ ਇਹ ਫਿਰ ਚਲਾ ਜਾਊਗਾ। ਬੰਦਾ ਵਧੀਆ ਹੈਗਾ, ਹਨਾ। ਬਾਕੀ ਆਪਦੀ ਤਨਖਾਹ ਦੀ ਗੱਲ ਜਿਵੇਂ ਹੋਊਗੀ ਆਪਦੀ ਕਰ ਲਿਓ। ਤੇ ਜੇ ਕਿਸੇ ਨੂੰ ਲੋੜ, ਆਪਣੇ ਨਾਲ ਤੁਸੀਂ CONTACT ਕਰ ਲਿਓ। ਠੀਕ ਹੈ ਜੀ, ਧੰਨਵਾਦ।